ਬੰਬੇ ਜਾਣ ਦਾ ਮਨ ਵਿੱਚ ਕੋਈ ਖਿਆਲ ਨਹੀਂ ਸੀ। ਬਸ ਜਿਉਂ-ਜਿਉਂ ਬੰਦੇ ਨੂੰ ਆਪਣੇ ਜੀਵਨ 'ਚ ਅੱਗੇ ਵਧਣ ਦੀ ਖਾਹਿਸ਼ ਹੁੰਦੀ ਆ, ਕੰਮ ਵੱਧਦਾ ਜਾਂਦਾ, ਇਨਸਾਨ ਇੱਕ ਇੱਕ ਕਰਕੇ ਆਪਣੀ ਪੜਾਅ ਜਿਹੜੇ ਆ ਮੰਜ਼ਿਲ ਦੇ ਮਾਰਦਾ ਜਾਂਦਾ, ਪੂਰੇ ਕਰਦਾ ਜਾਂਦਾ ਤੇ ਹੌਲੀ ਹੌਲੀ ਬੰਬੇ ਜਿਹੜਾ ਸਾਡੇ ਹਿੰਦੁਸਤਾਨ ਦਾ ਸਭ ਤੋਂ ਵੱਡਾ ਹਰ ਵਪਾਰ ਦਾ ਹੀ ਸੈਂਟਰ ਆ, ਤੇ ਅਸੀਂ ਜਿਹੜਾ ਵੀ ਕੰਮ ਕਰਦੇ ਸਾਂ, ਸਾਨੂੰ ਉਹਦੇ ਲਈ ਬੰਬੇ ਤੱਕ ਜਾਣ ਦਾ ਮੌਕਾ ਮਿਲਿਆ ਤੇ ਹੌਲੀ ਹੌਲੀ ਫਿਰ ਬੰਬੇ ਨੂੰ ਪਛਾਣਨ ਦਾ ਮੌਕਾ ਮਿਲਿਆ। ਇਸ ਕਰਕੇ ਜਦੋਂ ਉੱਥੇ ਅਸੀਂ ਜ਼ਿਆਦਾ ਚਿਰ ਰਹਿਣਾ ਸਾਨੂੰ ਮੌਕਾ ਮਿਲਿਆ ਤਾਂ ਹੌਲੀ ਹੌਲੀ ਅਸੀਂ ਆਪਣੇ ਕਾਰੋਬਾਰ ਨੂੰ ਵੀ ਉੱਥੇ ਸੈਟਲ ਕਰਨ ਲਈ ਕੋਸ਼ਿਸ਼ ਕੀਤੀ ਤੇ ਅੱਜ ਉੱਥੇ ਹੀ ਅਸੀਂ ਕੰਮ ਆਪਣਾ ਕਰਦੇ ਹਾਂ। ਬਿਲਡਿੰਗ ਲਾਈਨ ਦੇ ਵਿੱਚ ਮੈਂ ਹੈਗਾ, ਫਲੈਟ ਬਣਾਉਂਦੇ ਹਾਂ, ਫਲੈਟ ਬਣਾ ਕੇ ਪਬਲਿਕ ਦੇ ਵਿੱਚ ਵੇਚਦੇ ਹਾਂ। ਬੰਬੇ ਦੇ ਵਿੱਚ ਇਹ ਮੇਨ ਕੰਮ ਆ, ਬਿਲਡਿੰਗਾਂ ਬਣਾਉਣੀਆਂ, ਫਲੈਟ ਬਣਾ ਕੇ ਵੇਚਣੇ, ਤੇ ਅੱਜ ਦੀ ਤਰੀਕ 'ਚ ਅਸੀਂ ਇਹੋ ਹੀ ਕੰਮ ਉੱਥੇ ਮੈਂ ਕਰਦਾ ਜੀ। ਮੈਂ ਤਾਂ ਜੀ ਬੰਬੇ ਤੋਂ ਛੱਡੋ, ਕੈਨੇਡਾ ਤੱਕ ਵੀ ਜਾ ਆਇਆ। ਕੈਨੇਡਾ 'ਚ ਵੀ ਮੈਂ ਜਾ ਕੇ ਪ੍ਰਾਪਰਟੀ ਦਾ ਬਿਜ਼ਨਸ ਕੀਤਾ ਸੀ, ਦੁਬਈ 'ਚ ਵੀ ਕੀਤਾ ਸੀ, ਬੰਬੇ 'ਚ ਅੱਜ ਵੀ ਕਰ ਰਿਹਾ ਮੈਂ। ਲੇਕਿਨ ਮਨ ਜਿਹੜਾ ਉਹ ਹਮੇਸ਼ਾ ਹਰ ਵੇਲੇ ਆਪਣੀ ਜਨਮ ਭੂਮੀ ਵੱਲ, ਅੰਮ੍ਰਿਤਸਰ ਵੱਲ ਖਿੱਚਿਆ ਹੀ ਰਹਿੰਦਾ। ਹਰ ਵੇਲੇ ਸਵੇਰ ਤੋਂ ਲੱਗ ਕੇ ਕੋਈ ਐਸਾ ਦਿਨ ਨਹੀਂ ਹੁੰਦਾ ਜਿਸ ਦਿਨ ਸਾਡਾ ਮਨ ਜਿਹੜਾ ਉਹ ਅੰਮ੍ਰਿਤਸਰ ਵੱਲ ਨਾ ਕੋਈ ਸੋਚਦਾ ਹੋਵੇ। ਇੱਥੋਂ ਦੀ ਧਰਤੀ ਵੱਲ ਪਿਆਰ ਇੰਨਾ, ਖਿੱਚ ਇੰਨੀ ਆ ਵੀ ਇੱਥੋਂ ਦੀਆਂ ਗੱਲਾਂ ਹੀ ਯਾਦ ਆਉਂਦੀਆਂ, ਇੱਥੋਂ ਦਾ ਹਰ ਪੁਰਾਣਾ ਜਿਹੜਾ ਟਾਈਮ ਬੀਤਿਆ। ਮੈਂ ਜਦੋਂ ਅਸੀਂ 1965 'ਚ ਅੰਮ੍ਰਿਤਸਰੋਂ ਸਾਡੀ ਫੈਮਿਲੀ ਅੰਮ੍ਰਿਤਸਰ ਸ਼ਿਫਟ ਹੋਈ, ਉਦੋਂ ਬਾਅਦ ਮੈਂ ਭਲਵਾਨੀ ਕਰਨ ਲੱਗ ਗਿਆ। ਚਾਟੀਵਿੰਡ ਗੇਟ ਅਖਾੜਾ ਸੀਗਾ, ਸਾਡੇ ਉਸਤਾਦ ਜੀ ਘਈਓ ਮੱਲ ਜੀ ਪਹਿਲਵਾਨ ਸਨ, ਸਾਡੇ ਉਸਤਾਦ ਗੁਰੂ ਜੀ। ਉੱਥੇ ਫਿਰ ਮੈਂ ਭਲਵਾਨੀ ਕਰਦਾ ਕਰਦਾ ਤਕੜਾ ਹੋਇਆ। ਉਹਦੇ ਤੋਂ ਬਾਅਦ ਅਸੀਂ ਆਪਣੇ ਕੰਮ 'ਚ ਪੈ ਗਏ। ਕਾਰੋਬਾਰ ਕਰਦਿਆਂ ਕਰਦਿਆਂ ਬੰਬੇ ਨੂੰ ਵੀ ਪਹੁੰਚਣ ਦਾ ਮੌਕਾ ਮਿਲਿਆ। ਪਰ ਜਦੋਂ ਇੱਥੇ ਆਈਦਾ ਨਾ ਜੀ ਭੌਂ ਕੇ, ਜੋ ਇੱਥੇ ਆਣ ਕੇ ਨਿੱਘ ਮਿਲਦਾ ਹੈ, ਜੋ ਇੱਥੇ ਆਣ ਕੇ ਆਪਣਾਪਣ ਮਿਲਦਾ ਹੈ, ਜੋ ਇੱਥੇ ਆਣ ਕੇ ਆਪਣੇ ਪੁਰਾਣੇ ਦੋਸਤਾਂ ਮਿੱਤਰਾਂ ਨਾਲ ਬਹਿ ਕੇ ਮਨ ਦੀਆਂ ਗੱਲਾਂ ਕਰਕੇ ਮਨ ਨੂੰ ਖੁਸ਼ੀ ਮਿਲਦੀ ਆ, ਉਹ ਅੱਜ ਤੱਕ ਦੁਨੀਆ 'ਚ ਬਹੁਤ ਸਾਰਾ ਮੈਂ ਘੁੰਮਿਆ ਫਿਰਿਆ, ਬੜੇ ਮੁਲਕਾਂ 'ਚ ਗਿਆ, ਤਕਰੀਬਨ ਤਕਰੀਬਨ ਅੱਧੀ ਮੁਲਕ ਕੰਟਰੀ ਹੋਣੀ ਜਿਹੜੇ ਦੁਨੀਆ ਦੇ ਮੈਂ ਵੇਖੇ ਆ। ਪਰ ਜੋ ਆਣ ਕੇ ਅੰਮ੍ਰਿਤਸਰ ਨਿੱਘ ਮਿਲਦਾ, ਜੋ ਆਪਣੇ ਮਨ ਨੂੰ ਸ਼ਾਂਤੀ ਮਿਲਦੀ ਆ ਭੈਣਾਂ ਭਰਾਵਾਂ ਦੋਸਤਾਂ ਨਾਲ ਮਿਲ ਕੇ, ਉਹ ਹੋਰ ਕਿਤੇ ਨਹੀਂ ਮਿਲਦੀ।
ਦੇਖੋ ਜੀ, ਅੰਮ੍ਰਿਤਸਰ ਦਾ ਜਿਹੜਾ ਖਾਣ ਪੀਣ ਆ, ਇਹ ਤਾਂ ਪਹਿਲਾਂ ਦੂਰ ਚਿਰ ਤੋਂ ਹੀ ਬੜਾ ਮਸ਼ਹੂਰ ਆ। ਇੱਥੋਂ ਤੱਕ ਕਿ ਅੰਮ੍ਰਿਤਸਰ ਦੇ ਬੰਬੇ ਦੇ ਵਿੱਚ ਬੈਠਿਆਂ ਲੋਕ ਪੁੱਛਦੇ ਨੇ, "ਯਾਰ, ਉੱਥੇ ਸੁਣਿਆ ਕੇਸਰ ਦਾ ਢਾਬਾ ਹੈ, ਉੱਥੇ ਕਹਿੰਦੇ ਪਰੌਂਠੇ ਬੜੇ ਵਧੀਆ ਕੇਸਰ ਦੇ ਢਾਬੇ ਦੇ।" ਮੈਂ ਕਹਿੰਦਾ ਜੀ ਹਾਂ, ਹੈਗੇ ਨੇ। ਮੇਰੇ ਤੇ ਉਹਨਾਂ ਨਾਲ ਬੜੇ ਪਰਿਵਾਰਕ ਰਿਲੇਸ਼ਨ ਵੀ ਨੇ ਕੇਸਰ ਢਾਬੇ ਵਾਲਿਆਂ ਨਾਲ। ਇੱਥੋਂ ਦਾ ਖਾਣ ਪੀਣ ਜਿਹੜਾ ਨਾ ਜੀ, ਉਹ ਦੁਨੀਆ ਦੇ ਕਿਸੇ ਕੋਨੇ 'ਚ ਨਹੀਂ ਮਿਲਦਾ, ਇੰਨਾ ਸੁਆਦੀ, ਟੇਸਟੀ, ਰਿਚ ਫੂਡ ਹੈ। ਸੋ ਖਾਣ ਪੀਣ ਤੇ ਅੰਮ੍ਰਿਤਸਰ ਦਾ ਪਹਿਲੇ ਦਿਨ ਤੋਂ ਹੀ ਗਿਣਿਆ ਗਿਆ ਔਰ ਅੱਜ ਵੀ ਉਸ ਤਰ੍ਹਾਂ ਹੀ ਆ। ਮਹਾਰਾਜ ਇੱਦਾਂ ਹੀ ਰੱਖੇ। ਦੇਖੋ ਜੀ, ਪਰਮਾਤਮਾ ਨੇ ਸਭ ਕੁਝ ਦਿੱਤਾ, ਮਿਹਰਾਂ ਕੀਤੀਆਂ, ਜੋ ਕੁਝ ਵੀ ਦਿੰਦਾ ਅਕਾਲ ਪੁਰਖ ਨੇ ਦਿੱਤਾ। ਜੇ ਉਹਦੇ ਵਿੱਚ ਕੋਈ ਸੱਜਣ ਬੇਲੀ ਆਉਂਦਾ, ਉੱਥੇ ਰਹਿੰਦਾ ਸਾਡੇ ਕੋਲ, ਅਸੀਂ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ। ਸਾਨੂੰ ਬਹੁਤ ਚੰਗਾ ਲੱਗਦਾ ਕਿ ਕੋਈ ਪੰਜਾਬ ਤੋਂ, ਸਪੈਸ਼ਲੀ ਅੰਮ੍ਰਿਤਸਰ ਤੋਂ ਕੋਈ ਵੀ ਭੈਣ ਭਰਾ ਹੋਵੇ, ਕਿਉਂਕਿ ਬੰਬੇ ਇੱਦਾਂ ਦਾ ਸ਼ਹਿਰ ਆ ਕਿ ਉੱਥੇ ਲੋਕਾਂ ਨੂੰ ਜਾਣ ਦੀ ਲੋੜ ਪੈਂਦੀ ਆ। ਕਈ ਤਾਂ, ਬਹੁਤੇ ਤਾਂ ਉੱਥੇ ਇੱਥੋਂ ਬਿਮਾਰ ਲੋਕਾਂ ਜਿਹੜੇ ਆ, ਉਹਨਾਂ ਨੂੰ ਜਾਣਾ ਪੈਂਦਾ। ਫਿਰ ਉਹਨਾਂ ਦੀ ਪੋਜੀਸ਼ਨ ਇਹ ਹੁੰਦੀ ਹੈ ਕਿ ਉਹਨਾਂ ਨੂੰ ਰਹਿਣਾ ਪੈਂਦਾ ਉੱਥੇ ਮਹੀਨਾ ਮਹੀਨਾ, ਦੋ ਦੋ ਮਹੀਨੇ। ਇੱਕ ਬਿਮਾਰ ਕੋਈ ਮਰੀਜ਼ ਹੋਵੇ ਤੇ ਉਹਦੇ ਨਾਲ ਇੱਕ ਦੋ ਜਣੇ ਨਾਲ ਹੋਰ ਵੀ ਜ਼ਰੂਰ ਜਾਂਦੇ ਨੇ। ਫਿਰ ਉਹੋ ਜਿਹੇ ਬੰਦੇ ਜਿਹੜੇ ਜਦੋਂ ਮੇਰੇ ਕੋਲ ਜਿਹੜੇ ਪਹੁੰਚ ਜਾਂਦੇ ਆ, ਮੈਂ ਉਹਨਾਂ ਦਾ ਰਹਿਣ ਦਾ ਬੰਦੋਬਸਤ ਵੀ ਬਿਲਕੁਲ ਕਰਦਾ, ਰੋਟੀ ਪਾਣੀ ਦਾ ਵੀ ਕਰਦਾ, ਇੱਥੋਂ ਤੱਕ ਕਿ ਕਾਰ ਡਰਾਈਵਰ ਵੀ ਚਾਹੀਦਾ ਹੋਵੇ ਤਾਂ ਉਹ ਵੀ ਉਹਨਾਂ ਨੂੰ ਦਿੰਦਾ। ਔਰ ਜਿੰਨਾ ਚਿਰ ਵੀ ਉਹ ਰਹਿਣ, ਅਸੀਂ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ। ਹਮੇਸ਼ਾ ਹੀ ਦੋ ਚਾਰ ਪੰਜ ਸੱਤ ਬੰਦੇ ਮੇਰੇ ਕੋਲ ਉੱਥੇ ਇੱਧਰੋਂ ਪੰਜਾਬ ਵੱਲੋਂ ਗਏ ਰਹਿੰਦੇ ਆ। ਪਰ ਮੈਂ ਕਹਿੰਦਾ ਕਿ ਪਰਮਾਤਮਾ ਪਹਿਲਾਂ ਤੇ ਕਿਸੇ ਨੂੰ ਇੱਦਾਂ ਦੀ ਲੋੜ ਪਾਵੇ ਨਾ, ਜੇ ਪਾਵੇ ਤੇ ਅਸੀਂ ਉਹਨਾਂ ਦੇ ਕੰਮ ਆਉਂਦੇ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇੱਦਾਂ ਬਣਾਈ ਰੱਖੇ, ਇਹੋ ਹੀ ਆਸ਼ੀਰਵਾਦ ਦੇਈ ਰੱਖੇ। ਬੜੀ ਖੁਸ਼ੀ ਹੁੰਦੀ ਹੈ ਜਦੋਂ ਭੈਣ ਭਰਾ ਦੇ ਕਿਸੇ ਦੇ ਕੰਮ ਆਈਦਾ। ਇਹ ਜਿਹੜੀ ਫਿਲਮੀ ਦੁਨੀਆ ਨਾ ਜੀ ਉੱਥੇ, ਇਹ ਵੇਖਣ ਨੂੰ ਬੜੀ ਚਮਕੀਲੀ, ਭੜਕੀਲੀ, ਬੜਾ ਲੱਗਦਾ ਵੀ ਜਿਵੇਂ ਬਹੁਤ ਇਹਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਪੈਸੇ, ਐਸ਼ ਪ੍ਰਸਤੀ, ਮੌਜਾਂ ਹੋਣਗੀਆਂ। ਲੇਕਿਨ ਇਹ ਜਿੰਨੀ ਵੇਖਣ ਨੂੰ ਚਮਕੀਲੀ ਲੱਗਦੀ ਆ, ਅੰਦਰੋਂ ਓਨੀ ਹੀ ਫਿੱਕੀ ਆ। ਜਿੰਨੇ ਵੀ ਨਵੇਂ ਬੱਚੇ ਮੁੰਡੇ ਕੁੜੀਆਂ ਜਾਂਦੇ ਨੇ, ਉਹਨਾਂ ਨੂੰ ਧੱਕੇ ਜ਼ਿਆਦਾ ਪੈਂਦੇ ਨੇ। 100 ਚੋਂ ਇੱਕ ਜਾਂ ਦੋ ਕਾਮਯਾਬ ਹੁੰਦੇ ਨੇ, ਬਾਕੀਆਂ ਨੂੰ ਜਾਂ ਤੇ ਉੱਥੇ ਉਹ ਪ੍ਰੋਬਲਮ 'ਚ ਆ ਜਾਂਦੇ ਨੇ ਕਿਸੇ ਨਾ ਕਿਸੇ, ਜਾਂ ਵਾਪਸ ਆਉਣਾ ਪੈਂਦਾ। ਮੈਂ ਤੇ ਇਹੋ ਹੀ ਕਹੂੰਗਾ ਨੌਜਵਾਨ ਬੱਚਿਆਂ ਨੂੰ ਕਿ ਜਿਹਨੇ ਵੀ ਜਾਣਾ, ਬੜੇ ਸੋਚ ਸਮਝ ਕੇ ਜਾਵੇ, ਕਿਉਂਕਿ ਪੈਸਾ, ਮਾਂ ਪਿਓ ਦਾ ਪੈਸਾ ਖਰਾਬ ਹੁੰਦਾ ਹੈ, ਜਵਾਨ ਉਮਰ 'ਚ ਟਾਈਮ ਖਰਾਬ ਹੁੰਦਾ ਹੈ। ਇਹ ਚੀਜ਼ਾਂ ਜਿਹੜੀਆਂ ਨੇ, ਇਹ ਵਾਰ-ਵਾਰ ਮਿਲਦੀਆਂ ਨਹੀਂ। ਜਿਹਨੇ ਵੀ ਜਾਣਾ, ਸੋਚ ਸਮਝ ਕੇ ਜਾਵੇ, ਕਿਸੇ ਨਾ ਕਿਸੇ ਆਪਣੇ ਸੋਰਸ ਨਾਲ ਜਾਵੇ। ਜਿਹੜੇ ਉਸ ਤਰ੍ਹਾਂ ਹੀ ਚੱਲ ਜਾਂਦੇ ਆ, ਉਹਨਾਂ ਨੂੰ ਜ਼ਿਆਦਾਤਰ ਤੇ ਉੱਥੇ ਜਾ ਕੇ ਨੁਕਸਾਨ ਹੀ ਹੁੰਦਾ।